ਸੋਸ਼ਲ ਮੀਡੀਆ ਦੀ ਪਾਵਰ ਦੇਖਣੀ ਹੈ ਤਾਂ ਇਸ ਵੀਡੀਓ ਨੂੰ ਜ਼ਰਾ ਗੌਰ ਦੇ ਨਾਲ ਦੇਖ ਲਿਓ। ਸੋਸ਼ਲ ਮੀਡੀਆ ਕਿਸ ਤਰੀਕੇ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਅਰਸ਼ਾਂ ਤੋਂ ਫਰਸ਼ ਤੇ ਲਿਆ ਸਕਦਾ ਹੈ ਔਰ ਕਿਵੇਂ ਫਰਸ਼ਾਂ ਤੋਂ ਅਰਸ਼ ਤੱਕ ਲਿਜਾ ਸਕਦਾ ਹੈ, ਇਸ ਦੀ ਜਿੰਦੀ ਜਾਗਦੀ ਐਗਜ਼ਾਮਪਲ ਹੈ ਇਹ ਵੀਡੀਓ। ਔਰ ਇਹ ਪੂਰਾ ਮਾਮਲਾ ਜੁੜਿਆ ਹੋਇਆ ਹੈ ਵੈਰਿਟੀ ਵੈਂਡਲ ਔਰ ਗੁਰਪ੍ਰੀਤ ਸਿੰਘ ਦੇ ਨਾਲ। ਗੁਰਪ੍ਰੀਤ ਸਿੰਘ ਰਾਤੋਂ ਰਾਤ ਕਿਸ ਤਰੀਕੇ ਦੇ ਨਾਲ ਹੀਰੋ ਬਣ ਗਿਆ, ਉਸ ਦੀ ਅਸੀਂ ਤੁਹਾਨੂੰ ਇਹ ਪੂਰੀ ਇਸ ਦੇ ਵਿੱਚ ਖਬਰ ਦੇ ਵਿੱਚ ਜਾਣਕਾਰੀ ਦੇਵਾਂਗੇ। ਔਰ ਗੁਰਪ੍ਰੀਤ ਸਿੰਘ ਨੂੰ ਨਾ ਸਿਰਫ ਆਸਟ੍ਰੇਲੀਅਨ ਮੀਡੀਆ ਬਲਕਿ ਦੁਨੀਆ ਭਰ ਦੇ ਮੀਡੀਆ ਹਾਊਸਿਸ ਆਪਣੀਆਂ ਸੁਰਖੀਆਂ ਦੇ ਵਿੱਚ ਥਾਂ ਦੇ ਰਹੇ ਨੇ। ਹੋਇਆ ਕੀ ਹੈ, ਹੁਣ ਤੁਹਾਨੂੰ ਤਫਸੀਲ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ। ਖਬਰ ਆਸਟ੍ਰੇਲੀਆ ਤੋਂ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਮਹਿਲਾ ਹੈ ਜਿਸ ਦਾ ਨਾਮ ਹੈ ਵੈਰਿਟੀ ਵੈਂਡਲ, ਜੋ ਕਿ ਕਿਸੇ ਕੰਮ ਦੇ ਕਾਰਨ ਆਪਣੇ ਘਰੋਂ ਬਾਹਰ ਗਈ ਹੋਈ ਸੀ। ਅਚਾਨਕ ਉਸਦੇ ਮੋਬਾਈਲ ਫੋਨ ਦੇ ਉੱਤੇ ਇੱਕ ਨੋਟੀਫਿਕੇਸ਼ਨ ਆਉਂਦਾ ਹੈ ਕਿ ਉਸਦਾ ਪਾਰਸਲ ਘਰੇ ਪਹੁੰਚਿਆ ਹੈ, ਪਰ ਘਰ ਦੇ ਵਿੱਚ ਅੰਦਰ ਤਾਂ ਕੋਈ ਨਹੀਂ ਹੁੰਦਾ, ਲਾਅਨ ਵਾਲਾ ਏਰੀਆ ਖੁੱਲ੍ਹਾ ਹੁੰਦਾ ਹੈ। ਤਾਂ ਉਸ ਦਾ ਪਾਰਸਲ ਜਦ ਆਪਣੇ ਦੇਖਦੀ ਹੈ ਕਿ ਪਾਰਸਲ ਰਿਸੀਵ ਕੌਣ ਕਰੂਗਾ, ਕੋਈ ਵੀ ਨਹੀਂ ਹੁੰਦਾ, ਤੇ ਉਸ ਤੋਂ ਬਾਅਦ ਉਹ ਆਪਣੇ ਘਰ ਦਾ ਜੋ ਹੈ CCTV ਕੈਮਰੇ ਚੈੱਕ ਕਰਦੀ ਹੈ। CCTV ਕੈਮਰਿਆਂ ਦੇ ਵਿੱਚ ਉਸ ਨੂੰ ਇੱਕ ਸ਼ਖਸ ਦਿਖਾਈ ਦਿੰਦੇ ਨੇ। ਸ਼ਖਸ ਦਾ ਨਾਮ ਹੁੰਦਾ ਗੁਰਪ੍ਰੀਤ ਸਿੰਘ। ਤੇ ਜਦੋਂ ਉਹ ਪਾਰਸਲ ਡਿਲੀਵਰ ਕਰਨ ਦੇ ਲਈ ਘਰ ਪਹੁੰਚੇ ਹੋਏ ਹੁੰਦੇ ਨੇ ਤਾਂ ਅਚਾਨਕ ਬਰਸਾਤ ਆ ਜਾਂਦੀ ਹੈ। ਬਰਸਾਤ ਨੂੰ ਦੇਖਦੇ ਹੋਏ ਤਾਂ ਗੁਰਪ੍ਰੀਤ ਸਿੰਘ ਕੀ ਕਰਦੇ ਨੇ, ਲਾਅਨ ਦੇ ਵਿੱਚ ਜਿਹੜੀਆਂ ਚਾਦਰਾਂ ਸੁੱਕਣੀਆਂ ਪਾਈਆਂ ਹੁੰਦੀਆਂ ਨੇ ਉਹ ਚਾਦਰਾਂ ਚੱਕ ਕੇ ਇੱਕ ਸਾਈਡ ਤੇ ਰੱਖ ਦਿੰਦੇ ਨੇ ਤਾਂ ਕਿ ਇਹ ਦੁਬਾਰਾ ਗਿੱਲੀਆਂ ਨਾ ਹੋ ਸਕਣ। ਜਦੋਂ ਮਹਿਲਾ ਇਹ ਵੀਡੀਓ ਦੇਖਦੀ ਹੈ ਕਿ ਆਖਿਰਕਾਰ ਹੋਇਆ ਕੀ ਹੈ, ਪਹਿਲਾਂ ਤਾਂ ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਇਹ ਹੋਇਆ ਕੀ ਹੈ, ਪਰ ਜਦ ਉਸ ਨੂੰ ਪਤਾ ਚੱਲਦਾ ਹੈ ਕਿ ਇੱਕ ਅਣਜਾਣ ਵਿਅਕਤੀ ਉਸ ਦੀ ਇਸ ਤਰੀਕੇ ਨਾਲ ਹੈਲਪ ਕਰ ਰਿਹਾ ਹੈ, ਉਹ ਵੀ ਬਿਨਾਂ ਕਿਸੇ ਡਿਮਾਂਡ ਤੋਂ, ਤਾਂ ਉਹ ਬੜੀ ਖੁਸ਼ ਹੋ ਜਾਂਦੀ ਹੈ ਔਰ ਉਹ ਮਹਿਲਾ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੰਦੀ ਹੈ। ਔਰ ਕੁਝ ਹੀ ਘੰਟਿਆਂ ਦੇ ਵਿੱਚ ਮਿਲੀਅਨਸ ਦੇ ਵਿੱਚ ਵਿਊ ਆ ਜਾਂਦੇ ਨੇ ਉਸ ਵੀਡੀਓ ਦੇ ਉੱਤੇ ਔਰ ਦੁਨੀਆ ਭਰ ਦੇ ਵਿੱਚ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ। ਤਾਂ ਫੇਰ ਕੀ ਸੀ, ਆਸਟ੍ਰੇਲੀਅਨ ਮੀਡੀਆ ਉਸ ਮਹਿਲਾ ਦੀ ਵੀ ਘੋਖ ਕਰਨ ਲੱਗਦਾ ਕਿ ਇਹ ਮਹਿਲਾ ਕੌਣ ਹੈ, ਕਿੱਥੇ ਰਹਿੰਦੀ ਹੈ, ਔਰ ਜਿਹੜੀ ਉਹ ਵੀਡੀਓ ਪਾਈ ਹੁੰਦੀ ਹੈ ਗੁਰਪ੍ਰੀਤ ਸਿੰਘ ਦੀ, ਉਸ ਦੀ ਵੀ ਭਾਲ ਦੇ ਵਿੱਚ ਲੱਗ ਜਾਂਦੇ ਨੇ। ਤਾਂ ਜਿਵੇਂ ਹੀ ਪਤਾ ਚੱਲਦਾ ਹੈ ਕਿ ਗੁਰਪ੍ਰੀਤ ਔਰ ਜੋ ਦੂਸਰੀ ਮਹਿਲਾ ਹੈ ਵੈਰਿਟੀ ਵੈਂਡਲ, ਉਹਨਾਂ ਦੇ ਬਾਰੇ ਪਤਾ ਚੱਲਦਾ ਹੈ ਤਾਂ ਆਸਟ੍ਰੇਲੀਅਨ ਮੀਡੀਆ ਉਹਨਾਂ ਦੇ ਘਰ ਪਹੁੰਚਦੇ ਨੇ, ਇੰਟਰਵਿਊ ਕਰਦੇ ਨੇ ਔਰ ਇਹ ਜਾਣਨ ਦੀ ਕੋਸ਼ਿਸ਼ ਕਰਦੇ ਨੇ ਕਿ ਅੱਜ ਕੱਲ੍ਹ ਦਾ ਉਹ ਸਮਾਂ ਜਿੱਥੇ ਕਿਸੇ ਕੋਲ ਸਮਾਂ ਹੀ ਨਹੀਂ ਹੈ ਇੱਕ ਦੂਸਰੇ ਦੀ ਸਪੈਸ਼ਲੀ ਹੈਲਪ ਕਰਨ ਵਾਸਤੇ, ਕਿ ਆਖਿਰਕਾਰ ਇਹ ਸਭ ਕਿਉਂ ਕੀਤਾ। ਤਾਂ ਹੌਲੀ ਹੌਲੀ ਜੋ ਵੈਰਿਟੀ ਹੈ ਉਸ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ ਤੇ ਨਾਲ ਗੁਰਪ੍ਰੀਤ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਫਿਰ ਦੇਖਦੇ ਨੇ ਕਿ ਕਿਸ ਤਰੀਕੇ ਦੇ ਨਾਲ ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ, ਇਸ ਦੀ ਇੱਕ ਜਿੰਦੀ ਜਾਗਦੀ ਐਗਜ਼ਾਮਪਲ ਸੈੱਟ ਹੋ ਰਹੀ ਹੈ। ਤਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਲੋਕ ਇਸ ਨੂੰ ਲਗਾਤਾਰ ਸ਼ੇਅਰ ਕਰ ਰਹੇ ਨੇ ਔਰ ਲੱਖਾਂ ਤੋਂ ਲੈ ਕੇ ਕਰੋੜਾਂ ਦੇ ਵਿੱਚ ਵਿਊਜ਼ ਇਸ ਵੀਡੀਓਜ਼ ਦੇ ਉੱਤੇ ਆ ਰਹੇ ਨੇ ਔਰ ਲੋਕ ਐਗਜ਼ਾਮਪਲ ਵੀ ਦੇ ਰਹੇ ਨੇ ਕਿ ਦੇਖੋ, ਜੇਕਰ ਕਿਸੇ ਦੀ ਮਦਦ ਕਰਨੀ ਹੋਵੇ ਤਾਂ ਇਸ ਤਰੀਕੇ ਦੇ ਨਾਲ ਮਦਦ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ ਭਾਵੇਂ ਅਸੀਂ ਕਿਸੇ ਦੂਸਰੇ ਵਿਅਕਤੀ ਨੂੰ ਜਾਣਦੇ ਨਹੀਂ ਹਾਂ, ਪਰ ਫਿਰ ਵੀ ਅਸੀਂ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਅਸੀਂ ਇਸ ਤਰੀਕੇ ਨਾਲ ਮਦਦ ਕਰ ਸਕਦੇ ਹਾਂ ਔਰ ਜਵਾਬ ਦੇ ਵਿੱਚ ਸਾਨੂੰ ਕੁਝ ਵੀ ਨਹੀਂ ਚਾਹੀਦਾ ਹੁੰਦਾ। ਤਾਂ ਵੈਰਿਟੀ ਵੈਂਡਲ ਔਰ ਜੋ ਗੁਰਪ੍ਰੀਤ ਸਿੰਘ ਨੇ ਉਹਨਾਂ ਦੀ ਵੀਡੀਓ ਹੈ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਆਪ ਤੁਸੀਂ ਵੀ ਪੂਰੀ ਵੀਡੀਓ ਨੂੰ ਦੇਖ ਲਓ ਇੱਕ ਵਾਰ।